ਪੂਰੇ ਭਾਰਤ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਉਲੀਕੇ ਗਏ ਪ੍ਰੋਗਰਾਮ ਤਹਿਤ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰਕਲ ਗੁਰਾਇਆਂ ਵੱਲੋਂ ਜਨਰਲ ਸਕੱਤਰ ਤਰਸੇਮ ਸਿੰਘ ਢਿੱਲੋਂ ਦੀ ਅਗਵਾਈ ਹੇਠ ਸਰਕਲ ਪ੍ਰਧਾਨ ਰਣਜੀਤ ਸਿੰਘ ਖੇਲਾ ਵੱਲੋਂ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਕਾਲੇ ਕਾਨੂੰਨ ਖੇਤੀ ਖਲੜੇ ਦੀਆਂ ਕਾਪੀਆਂ ਫੂਕੀਆਂ ਗਈਆਂ। ਇਸ ਮੌਕੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਕਾਲ ਤੇ BKU Doaba ਵੱਲੋਂ ਗੁਰਾਇਆਂ ਦੇ ਮੇਨ ਚੌਂਕ 'ਚ ਨਵੇਂ ਖੇਤੀ ਖਲੜਾ ਕਾਨੂੰਨ ਦੀਆਂ ਕਾਪੀਆਂ ਫੂਕੀਆਂ ਗਈਆਂ ਨੇ। ਉਨ੍ਹਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ, ਪਰ ਸਰਕਾਰ ਚੁੱਪੀ ਸਾਧੀ ਬੈਠੀ ਹੈ। ਉਨ੍ਹਾਂ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਕਿਸਾਨਾਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਸਾਰੇ ਭਾਰਤ ਦੇ ਵਿੱਚ SKM ਗੈਰ ਰਾਜਨੀਤਿਕ, SKM ਅਤੇ KMM ਜਿਹੜੀਆਂ ਤਿੰਨੇ ਫੋਰਮਾਂ ਲੜਦੀਆਂ, ਉਹਨਾਂ ਵੱਲੋਂ ਸਾਂਝਾ ਇੱਕ ਪ੍ਰੋਗਰਾਮ ਸੀਗਾ, ਜਿਹੜੇ ਤਹਿਤ ਜਿਹੜੀ ਮੋਦੀ ਸਰਕਾਰ ਵੱਲੋਂ ਜਿਹੜੇ 2020 ਦੇ ਵਿੱਚ ਅਸੀਂ ਕਾਲੇ ਕਾਨੂੰਨ ਵਾਪਸ ਕਰਾਏ ਸੀ, ਉਸੇ ਕਾਨੂੰਨ ਨੂੰ ਤਰੋੜ ਮਰੋੜ ਕੇ ਖੇਤੀ ਖਲੜੇ ਦੇ ਨਾਂ ਅਧੀਨ ਫਿਰ ਪੰਜਾਬ ਤੇ ਲਾਗੂ ਕਰਨ ਲਈ ਭੇਜਿਆ ਗਿਆ ਸੀਗਾ। ਸੋ ਅਸੀਂ ਉਸ ਜਿਹੜਾ ਕਾਨੂੰਨ ਦਾ ਵਿਰੋਧ ਕਰਦੇ ਹਾਂ ਤੇ ਅੱਜ ਤਿੰਨੇ ਫੋਰਮ ਵੱਲੋਂ ਇਹ ਸੀਗਾ ਵੀ ਉਸ ਜਿਹੜੇ ਕਾਨੂੰਨ ਦੀਆਂ ਕਾਪੀਆਂ ਸੀਗੀਆਂ, ਉਹਨੂੰ ਸਾੜਿਆ ਜਾਊਗਾ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਪ੍ਰਧਾਨ ਮਨਜੀਤ ਸਿੰਘ ਜੀ ਰਾਏ, ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਦੇ ਪ੍ਰਧਾਨਗੀ ਹੇਠ ਸਾਨੂੰ ਇਹ ਹੁਕਮ ਹੋਇਆ ਸੀਗਾ ਕਿ ਵੀ ਤੁਸੀਂ ਜਿਹੜਾ ਇਹ ਕਾਪੀਆਂ ਆ, ਇਹ ਗੁਰਾਇਆਂ ਸਰਕਲ ਵੱਲੋਂ ਗੁਰਾਇਆਂ ਦੇ ਵਿੱਚ ਸਾੜਨੀਆਂ, ਤੇ ਅਸੀਂ ਉਹ ਜਿਹੜੀਆਂ ਕਾਪੀਆਂ ਸਾੜ ਕੇ ਉਹਦੀ ਜਿਹੜੀ ਕਾਲਖ ਆ, ਉਹ ਮੋਦੀ ਸਰਕਾਰ ਦੇ ਜਿਹੜੇ ਕਾਲਾ ਕਾਰਨਾਮੇ, ਕਾਲੇ ਕਾਨੂੰਨ ਆ, ਉਹਦੇ ਉੱਤੇ ਸੁੱਟੀ ਆ, ਤਾਂ ਜੋ ਜਿਹੜੇ ਉਹਦੇ ਕਾਲੇ ਕਾਨੂੰਨ ਆ ਥੋੜ੍ਹੇ ਜਿਹੇ ਥੱਲੇ ਲੁਕਣ ਤੇ ਸਾਨੂੰ ਇਹ ਹੋਵੇ ਵੀ ਜਿਹੜੀ ਸਾਡੇ ਤੇ ਉਹੀ ਜਿਹੜੇ ਕਾਨੂੰਨ ਘੁਮਾ ਘੁਮਾ ਕੇ ਡਾਇਰੈਕਟ ਇਨਡਾਇਰੈਕਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਰਕਾਰ ਉਹ ਤੋਂ ਬਾਜ਼ ਆਵੇ। ਤੇ ਜਿਹੜੀ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਐਤਕੀਂ ਜਿਸ ਤਰ੍ਹਾਂ ਉਹਨਾਂ ਨੇ ਕਿ ਭਗਵੰਤ ਸਿੰਘ ਮਾਨ ਹੋਣੀਂ ਕਿਹਾ ਵੀ ਅਸੀਂ ਇਹ ਜਿਹੜੇ ਕਾਨੂੰਨ ਆ ਖੇਤੀ ਖਲੜਾ, ਇਹਨੂੰ ਵਾਪਸ ਕਰਦੇ ਆ, ਪਰ ਵਧੀਆ ਗੱਲ ਆ, ਚਲੋ ਅਸੀਂ ਜਿੱਥੇ ਮਾੜੀ ਗੱਲ ਆ ਨਿੰਦਿਆ ਵੀ ਕਰਦੇ ਆ, ਜਿੱਥੇ ਵਧੀਆ ਗੱਲ ਆ ਉਹਦੀ ਸ਼ਲਾਘਾ ਵੀ ਕਰਦੇ ਆ। ਤੇ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਭਾਈ ਤੂੰ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਵੋਟਾਂ ਲੈ ਕੇ ਉਸ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਿਆ, ਤੇ ਆਪਾਂ ਨੂੰ ਜੇ ਤੁਸੀਂ ਉਹ ਜਿਹੜੇ ਵੋਟਰ ਆ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਕਿਸਾਨੀ ਆ ਇਹ ਪੰਜਾਬ ਦੀ ਜਿਹੜੀ ਆਰਥਿਕਤਾ ਤੇ ਬਹੁਤ ਵੱਡੀ ਜਿਹੜੀ ਆ ਇਹ ਹਿੱਸਾ ਆ। ਜੇਕਰ ਪੰਜਾਬ ਦੀ ਕਿਸਾਨੀ ਤੇ ਸੱਟ ਵੱਜਦੀ ਆ ਤੇ ਪੰਜਾਬ ਦੀ ਆਰਥਿਕਤਾ ਤੇ ਸੱਟ ਵੱਜਦੀ ਆ। ਜੇਕਰ ਪੰਜਾਬ ਦੀ ਆਰਥਿਕਤਾ ਤੇ ਸੱਟ ਵੱਜਦੀ ਆ ਤਾਂ ਪੰਜਾਬ ਫਿਰ ਜਿਹੜੇ ਹਾਲਾਤ ਆ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਖਰਾਬ ਹੋਣਗੇ।